ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ, ਪਿੰਡ ਲੰਗ, ਜ਼ਿਲ੍ਹਾ ਪਟਿਆਲਾ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਅੱਗੇ ਤੋਂ ਅੱਗੇ ਵੀਡੀਓ ਨੂੰ ਭੇਜੋ, ਸਬਸਕ੍ਰਾਈਬਰ ਕਰੋ ਜੀ। ਤੁਹਾਡੇ ਵਾਸਤੇ ਮੈਚਿੰਗ ਸੂਟ ਲੈ ਕੇ ਆਏ ਹਾਂ ਜੀ ਕਾਟਨ 'ਚ। ਬਹੁਤ ਸੋਹਣੇ ਮੈਚਿੰਗ ਸੂਟ ਨੇ ਜੀ, ਕਾਟਨ ਆ ਵਧੀਆ, ਪਿਓਰ ਕਾਟਨ, ਆਲ ਓਵਰ ਵੀ ਨੇ, ਮੈਚਿੰਗ ਵੀ ਨੇ ਜੀ। ਇਹ ਦੇਖੋ ਜੀ, ਬਹੁਤ ਵਧੀਆ ਰੰਗ ਡਿਜ਼ਾਈਨ ਨੇ ਜੀ, ਪੱਕੇ ਰੰਗ ਨੇ, ਕੋਈ ਵੀ ਰੰਗ ਉਤਰਨ ਵਾਲਾ ਨਹੀਂ ਹੈਗਾ। ਇਹ ਆਲ ਓਵਰ ਸੂਟ ਆ ਜੀ, ਇਹ ਵੀ ਆਲ ਓਵਰ ਸੂਟ ਆ ਜੀ। ਇਹ ਵਧੀਆ ਡਿਜ਼ਾਈਨ ਨੇ ਜੀ, ਆਲ ਓਵਰ ਸੂਟ ਆ ਜੀ। ਸਾਰੇ ਬਹੁਤ ਵਧੀਆ ਰੰਗ ਡਿਜ਼ਾਈਨ ਨੇ ਜੀ। ਕੋਈ ਵੀ ਸੂਟ ਲੈ ਲਓ ਤੁਸੀਂ, ਘਰ ਬੈਠੇ ਮੰਗਵਾਓ, ਆਰਡਰ ਕਰੋ। ਇਹ ਵੀ ਆਲ ਓਵਰ ਆ ਜੀ। ਫੋਟੋ ਭੇਜ ਕੇ WhatsApp number 'ਤੇ ਮੰਗਵਾ ਸਕਦੇ ਹੋ ਜੀ। ਇਹ ਦੇਖੋ ਜੀ, ਇਹ ਸਲਵਾਰ ਆ ਡਿਜ਼ਾਈਨ 'ਚ। ਸਾਰੇ ਸੂਟ ਬਹੁਤ ਜ਼ਿਆਦਾ ਵਧੀਆ ਨੇ ਜੀ, ਫੈਂਸੀ ਸੂਟ ਨੇ, ਕਾਟਨ ਆ ਜੀ, ਪਿਓਰ ਕਾਟਨ, ਜਿਵੇਂ ਮਿਕਸ ਨਹੀਂ ਹੈਗਾ ਜੀ, ਬਿਲਕੁਲ ਕਾਟਨ ਆ ਜੀ। ਇਹ ਦੇਖੋ ਜੀ, ਟਾਈ ਡਾਈ 'ਚ ਆਇਆ, ਮਡਾਲ ਦਾ ਸੂਟ ਆ ਇਹ। ਇਹ ਮੈਚਿੰਗ 'ਚ ਆਇਆ ਜੀ ਇੱਕ। ਆਲ ਓਵਰ ਵੀ ਲੈ ਸਕਦੇ ਹੋ ਉਹਨੂੰ, ਮੈਚਿੰਗ ਵੀ ਲੈ ਸਕਦੇ ਹੋ ਜੀ। ਇਹਦੇ ਨਾਲ ਹੀ ਸਲਵਾਰ ਚੱਲ ਜੂਗੀ। ਜਿਵੇਂ ਵੀ ਤੁਹਾਨੂੰ ਲੈਣਾ ਹੋਵੇ ਜੀ, WhatsApp number 'ਤੇ ਦੱਸ ਸਕਦੇ ਹੋ ਜੀ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਤਿ।